ਹਾਂਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਪਾਂ ਵੇਸਣ ਦੀ ਭੁਰਜੀ ਇੱਕ ਨਵੇਂ ਜਿਹੇ ਤਰੀਕੇ ਨਾਲ, ਜਿਵੇਂ ਆਪਾਂ ਆਂਡਿਆਂ ਦੀ ਭੁਰਜੀ ਬਣਾਉਂਦੇ ਆ ਨਾ, ਸੇਮ ਹੀ ਆਪਾਂ ਉਸੇ ਤਰੀਕੇ ਨਾਲ ਇਹ, ਹਾਂਜੀ, ਬਹੁਤ ਹੀ ਆਸਾਨ ਤਰੀਕੇ ਨਾਲ ਇਹ ਨਾਰਮਲੀ ਮਸਾਲਿਆਂ ਨਾਲ ਭੁਰਜੀ ਬਣਾਵਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਾਂਜੀ, ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਵੇਸਣ ਦੀ ਭੁਰਜੀ ਬਣਾਉਣ ਵਾਸਤੇ ਅੱਧੀ ਕੌਲੀ ਆਪਾਂ ਵੇਸਣ ਲਿਆ ਗਾ। ਵੇਸਣ ਨੂੰ ਆਪਾਂ ਛਾਣਿਆ ਹੋਇਆ ਤੇ ਦੋ ਲਏ ਆਪਾਂ ਪਿਆਜ਼, ਦੋ ਲਏ ਆਪਾਂ ਟਮਾਟਰ ਤੇ ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਆਪਾਂ ਅਦਰਕ ਲਿਆ। ਇਹਨਾਂ ਨੂੰ ਪਹਿਲਾਂ ਛਿੱਲ ਲਿਆ ਸੀ, ਉਸ ਤੋਂ ਬਾਅਦ ਮੈਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਗਾ। ਹੁਣ ਸਭ ਤੋਂ ਪਹਿਲਾਂ ਆਪਾਂ ਪਿਆਜ਼ ਦੀ ਕਟਿੰਗ ਕਰਾਂਗੇ ਤੇ ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਮੋਟੇ ਪੀਸਾਂ ਦੇ ਵਿੱਚ ਕੱਟਾਂਗੇ, ਬਰੀਕ ਨਹੀਂ ਕੱਟਣਾ ਹੈਗਾ, ਕਿਉਂਕਿ ਵੇਸਣ ਦੀ ਭੁਰਜੀ ਵਿੱਚ ਤੇ ਥੋੜ੍ਹਾ ਜਿਹਾ ਨਾ ਮੋਟਾ ਪਿਆਜ਼ ਕੱਟਿਆ ਹੋਊਗਾ ਤੇ ਭੁਰਜੀ ਆਪਣੀ ਵਧੀਆ ਬਣਦੀ ਹੈਗੀ ਆ। ਬਹੁਤ ਵਧੀਆ ਇਹ ਆਪਾਂ ਵੇਸਣ ਦੀ ਭੁਰਜੀ ਬਣਾਵਾਂਗੇ ਤੇ ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਨਾਰਮਲੀ ਮਸਾਲਿਆਂ ਨਾਲ ਆਪਾਂ ਇਹ ਭੁਰਜੀ ਬਣਾਵਾਂਗੇ, ਸਾਰਿਆਂ ਨੂੰ ਇਹ ਪਸੰਦ ਆਊਗੀ, ਇੰਨੀ ਵਧੀਆ ਭੁਰਜੀ ਬਣਦੀ ਹੈਗੀ ਆ। ਤਾਂ ਬਸ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਹਨੂੰ ਹੁਣ ਮੋਟੇ ਪੀਸਾਂ ਦੇ ਵਿੱਚ ਕੱਟ ਲਿਆ ਕੇ ਇਹਨੂੰ ਰੱਖ ਦਿੰਦੇ ਆਪਾਂ ਸਾਈਡ ਤੇ। ਤੇ ਹੁਣ ਆਪਾਂ ਟਮਾਟਰ ਨੂੰ ਚੀਰ ਲੈਂਦੇ ਹਾਂ। ਟਮਾਟਰ ਨੂੰ ਵੀ ਕੋਈ ਜ਼ਿਆਦਾ ਆਪਾਂ ਬਰੀਕ ਨਹੀਂ ਚੀਰਨਾ ਹੈਗਾ, ਇਹਦੀ ਆਹ ਡੰਡੀ ਕੱਟ ਦਿੰਦੇ ਹੈਗੇ ਆ। ਟਮਾਟਰ ਤੁਸੀਂ ਇੱਕ ਪਾਉਣਾ ਹੋਏ ਇੱਕ ਪਾ ਲਿਓ, ਦੋ ਪਾਉਣੇ ਹੋਏ ਦੋ ਪਾ ਲਿਓ ਤੁਸੀਂ ਟਮਾਟਰ, ਉਹ ਤੁਸੀਂ ਆਪਦੀ ਮਰਜ਼ੀ ਨਾਲ ਪਾ ਲਿਓ। ਹੁਣ ਟਮਾਟਰ ਵੀ ਆਪਾਂ ਮੋਟੇ ਪੀਸਾਂ ਦੇ ਵਿੱਚ ਹੀ ਕੱਟਾਂਗੇ। ਟਮਾਟਰ ਨੂੰ ਆਪਾਂ ਚੀਰ ਲਿਆ ਮੋਟੇ ਪੀਸਾਂ ਦੇ ਵਿੱਚ ਤੇ ਅਦਰਕ ਤੇ ਹਰੀਆਂ ਮਿਰਚਾਂ ਵੀ ਆਪਾਂ ਹੁਣ ਚੀਰ ਕੇ ਰੱਖ ਲਈਆਂ। ਇਸ ਤਰ੍ਹਾਂ ਦਾ ਇੱਕ ਆਪਾਂ ਖੁੱਲ੍ਹਾ ਭਾਂਡਾ ਲੈ ਲਿਆ ਹੈਗਾ। ਹੁਣ ਆਪਾਂ ਵੇਸਣ ਪਾ ਦਾਂਗੇ। ਵੇਸਣ ਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ, ਸਿਰਫ ਦੋ ਤਿੰਨ ਚਮਚ, ਯਾਨੀ ਕਿ ਬਸ ਹਲਕਾ ਜਿਹਾ ਘੋਲ ਤਿਆਰ ਕਰਨਾ ਹੈਗਾ। ਇਹਨੂੰ ਹੁਣ ਆਪਾਂ ਚਮਚੇ ਦੇ ਨਾਲ ਘੋਲ ਲੈਂਦੇ ਹਾਂ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਹਲਕਾ ਜਿਹਾ ਬਸ, ਤੇ ਯਾਨੀ ਕਿ ਸਖਤ ਜਿਹਾ ਰਵੇ, ਕੋਈ ਗੱਲ ਨਹੀਂ। ਹਾਂਜੀ, ਵੇਸਣ ਨੂੰ ਆਪਾਂ ਘੋਲ ਲਿਆ ਹੈਗਾ ਤੇ ਕੁਛ ਇਸ ਤਰ੍ਹਾਂ ਦਾ ਆਪਾਂ ਨੂੰ ਵੇਸਣ ਚਾਹੀਦਾ ਸੀਗਾ। ਗੈਸ ਤੇ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਹੁਣ ਦੋ ਤਿੰਨ ਚਮਚ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰਾਂਗੇ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਕੱਚੇ ਤੇਲ ਵਿੱਚ ਤੜਕਾ ਨਹੀਂ ਲਾਉਣਾ, ਨਹੀਂ ਤਾਂ ਕੱਚੇ ਤੇਲ ਦੀ ਸਮੈਲ ਆਉਂਦੀ ਰਹਿੰਦੀ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਜੀਰਾ ਚੰਗੀ ਤਰ੍ਹਾਂ ਭੁੰਨਿਆ ਹੈਗਾ, ਹੁਣ ਪਾ ਦਾਂਗੇ ਅਦਰਕ ਤੇ ਦੋ ਹਰੀਆਂ ਮਿਰਚਾਂ। ਪਾ ਦਾਂਗੇ ਕੱਟੇ ਹੋਏ ਪਿਆਜ਼। ਤੇ ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਇਹਨਾਂ ਦਾ ਹਲਕਾ ਜਿਹਾ ਕੱਚਾਪਨ ਦੂਰ ਹੋਏ ਉਦੋਂ ਤੱਕ ਇਹਨਾਂ ਨੂੰ ਆਪਾਂ ਭੁੰਨਾਂਗੇ, ਕਿਉਂਕਿ ਜ਼ਿਆਦਾ ਭੁੰਨਾਂਗੇ ਤਾਂ ਫਿਰ ਭੁਰਜੀ ਵਧੀਆ ਨਹੀਂ ਬਣਦੀ ਗੀ। ਤੇ ਥੋੜ੍ਹਾ ਜਿਹਾ ਇਹਨਾਂ 'ਚ ਕਰੰਚ ਬਣਿਆ ਰਹੂਗਾ ਨਾ ਤੇ ਫਿਰ ਭੁਰਜੀ ਵਧੀਆ ਬਣਦੀ ਹੈਗੀ ਆ। ਕਿਉਂਕਿ ਆਪਾਂ ਗੈਸ ਨੂੰ ਰੱਖਾਂਗੇ ਥੋੜ੍ਹਾ ਜਿਹਾ ਮੀਡੀਅਮ ਤੇ, ਮੀਡੀਅਮ ਗੈਸ ਤੇ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ। ਪਿਆਜ਼ ਨੂੰ ਹਲਕਾ ਜਿਹਾ ਭੁੰਨ ਲਿਆ, ਸਿਰਫ ਇੱਕ ਮਿੰਟ ਵਾਸਤੇ ਪਿਆਜ਼ ਨੂੰ ਭੁੰਨਿਆ ਹੈਗਾ। ਹੁਣ ਪਾ ਦਾਂਗੇ ਆਪਾਂ ਟਮਾਟਰ ਕੱਟਿਆ ਹੋਇਆ ਤੇ ਹੁਣ ਨਾਲ ਹੀ ਆਪਾਂ ਮਸਾਲੇ ਐਡ ਕਰਾਂਗੇ।
ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਪੀਸੀ ਹੋਈ ਲਾਲ ਮਿਰਚ ਪਾਊਡਰ, ਕਿਉਂਕਿ ਮੈਂ ਦੋ ਹਰੀਆਂ ਮਿਰਚਾਂ ਵੀ ਐਡ ਕੀਤੀਆਂ, ਉਹ ਥੋੜ੍ਹੀਆਂ ਜ਼ਿਆਦਾ ਕੜਕਣ ਸੀ, ਇਸ ਕਰਕੇ ਫਿਰ ਮੈਂ ਲਾਲ ਮਿਰਚ ਘੱਟ ਪਾਈ ਆ। ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਹੁਣ ਇਹਨਾਂ ਨੂੰ ਆਪਾਂ ਮਿਲਾ ਦਿੰਨੇ ਆ ਤੇ ਦੋ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲੈਂਦੇ ਆ। ਦੋ ਮਿੰਟ ਵਾਸਤੇ ਆਪਾਂ ਟਮਾਟਰ ਦੇ ਨਾਲ ਮਸਾਲਿਆਂ ਨੂੰ ਹੁਣ ਭੁੰਨ ਲਿਆ ਗਾ। ਹੁਣ ਆਪਣੇ ਕੋਲ ਇੱਕ ਪੈਕਟ ਸੋਇਆਬੀਨ ਚੂਰੇ ਦਾ ਸੀ, ਇਹਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਭਿਉਂ ਕੇ ਰੱਖਤਾ ਸੀ। ਭਿਉਂ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚੋਂ ਨਿਚੋੜਤਾ ਗਾ, ਇਹ ਐਡ ਕਰ ਦਾਂਗੇ। ਇੱਕ ਨਵੇਂ ਜਿਹੇ ਤਰੀਕੇ ਨਾਲ ਵੇਸਣ ਦੀ ਭੁਰਜੀ ਤੁਸੀਂ ਬਣਾ ਕੇ ਖਾਓਗੇ ਨਾ ਤੇ ਬਹੁਤ ਹੀ ਮਜ਼ਾ ਆਊਗਾ। ਸ਼ਾਇਦ ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰੀ ਵੇਖੋਗੇ, ਕਿਉਂਕਿ ਮੇਰੇ ਥੋੜ੍ਹੇ ਦਿਮਾਗ 'ਚ ਆਈਡੀਆ ਆਇਆ, ਮੈਂ ਕਿਹਾ ਚਲ ਆਪਾਂ ਇਸ ਤਰੀਕੇ ਨਾਲ ਆਪਾਂ ਇਹ ਭੁਰਜੀ ਬਣਾ ਕੇ ਦੇਖੀਏ ਤੇ ਵਧੀਆ ਬਣੂਗੀ। ਹੁਣ ਚੂਰੇ ਨੂੰ ਵੀ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ। ਹੁਣ ਆਪਾਂ ਪਾ ਦਾਂਗੇ ਆਪਣਾ ਵੇਸਣ ਦਾ ਬੈਟਰ। ਹੁਣ ਵੇਸਣ ਨੂੰ ਆਪਾਂ ਸਾਰੇ ਨੂੰ ਪਾਤਾ ਗਾ ਕੜਾਹੀ ਦੇ ਵਿੱਚ ਤੇ ਹੁਣ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਤੇਜ਼ ਕਰਤਾ। ਤੇਜ਼ ਅੱਗ 'ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾ ਲਾਂਗੇ ਤੇ ਕੜਛੀ ਨਾ ਚਲਾਉਂਦੇ ਹੀ ਰਹਿਣਾ ਗਾ, ਕੜਛੀ ਨਹੀਂ ਹਟਣਾ ਗਾ ਮਾਰਨੋਂ, ਕਿਉਂਕਿ ਕੜਛੀ ਮਾਰੀ ਜਾਵਾਂਗੇ ਨਾ ਤੇ ਭੁਰਜੀ ਵਧੀਆ ਬਣਦੀ ਹੈਗੀ ਹੈ। ਦੋ ਮਿੰਟ ਵਾਸਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਗੈਸ ਨੂੰ ਥੋੜ੍ਹਾ ਜਿਹਾ ਹੁਣ ਆਪਾਂ ਮੀਡੀਅਮ 'ਤੇ ਕਰ ਦਿੰਦੇ ਹਾਂ। ਹਾਂਜੀ, ਭੁਰਜੀ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਸੇਕ ਲਵਾ ਲਿਆ ਗਾ। ਹੁਣ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ। ਦੇਖੋ, ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਦੋ ਤਿੰਨ ਮਿੰਟ ਵਾਸਤੇ ਇਹਨੂੰ ਠੰਡਾ ਹੋ ਹੋਣ ਵਾਸਤੇ ਰੱਖ ਦਾਂਗੇ। ਜਦੋਂ ਇਹ ਠੰਡੀ ਹੋ ਗਈ ਨਾ ਤੇ ਆਪਣੇ ਆਪ ਹੀ ਇਹ ਜਿਵੇਂ ਆਪਾਂ ਭੁਰਜੀ ਬਣਾਉਣੇ ਹੁੰਦੇ ਆ ਨਾ, ਆਂਡਿਆਂ ਦੀ ਲਾ ਲਓ ਭੁਰਜੀ ਹੈ ਨਾ, ਜਾਂ ਇਕੱਲਾ ਸੋਇਆਬੀਨ ਦੇ ਚੂਰੇ ਦੀ ਭੁਰਜੀ ਬਣਾ ਲਓ ਹੈ ਨਾ, ਉਵੇਂ ਇਹ ਬਣ ਜੂਗੀ। ਇਹਨੂੰ ਆਪਾਂ ਪੰਜ ਮਿੰਟ ਵਾਸਤੇ ਠੰਡਾ ਕਰ ਦਿੰਦੇ ਹਾਂ। ਹਾਂਜੀ, ਪੰਜ ਸੱਤ ਮਿੰਟ ਵਾਸਤੇ ਆਪਾਂ ਭੁਰਜੀ ਨੂੰ ਠੰਡਾ ਕਰ ਲਿਆ ਸੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਆਂਡਿਆਂ ਦੀ ਭੁਰਜੀ ਹੁੰਦੀ ਹੈ ਨਾ, ਉਸੇ ਤਰੀਕੇ ਨਾਲ ਜਿਹੜੀ ਇਹ ਭੁਰਜੀ ਬਣ ਕੇ ਤਿਆਰ ਹੋ ਗਈ ਆ। ਹਾਂਜੀ, ਭੁਰਜੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਭੁਰਜੀ ਬਹੁਤ ਵਧੀਆ ਲੱਗਦੀ ਆ। ਦੇਖੋ ਕਿੰਨੀ ਵਧੀਆ ਬਣੀ ਹੈ ਨਾ ਭੁਰਜੀ, ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਆਪਾਂ ਵੇਸਣ ਦੀ ਭੁਰਜੀ ਬਣਾਈ ਹੈਗੀ ਤੇ ਨਾਲ ਹੀ ਆਪਾਂ ਸੋਇਆਬੀਨ ਦਾ ਚੂਰਾ ਪਾਇਆ ਹੈਗਾ। ਹਾਂਜੀ, ਭੁਰਜੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਵੀ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸ ਦਿਓ। ਹਾਂਜੀ, ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।